ਤਾਂ ਫਿਰ ਇੰਨੇ ਚੂਰਨ ਕਿਉਂ ਬਣ ਰਹੇ ਆ?
ਮੈਂ ਇਹੀ ਦੀ ਤੁਹਾਨੂੰ ਸਮਝਾ ਰਿਹਾ।
ਬਾਦਲ ਚੂਰਨ, ਕਾਇਮ ਚੂਰਨ, ਪਤਾ ਨਹੀਂ ਕਿਹੜੇ ਕਿਹੜੇ ਚੂਰਨ ਤੁਸੀਂ ਦਿੰਦੇ ਨਹੀਂ ਚੂਰਨ ਕੋਈ?
ਜਿੰਨੇ ਤਰ੍ਹਾਂ ਦੇ ਚੂਰਨ ਲੋਕੀ ਲੈਂਦੇ ਨੇ। ਸਰ, ਮੈਂ ਕੋਈ ਚੂਰਨ, ਮੈਂ ਈਸਬਗੋਲ ਤੋਂ ਇਲਾਵਾ ਲੋਕਾਂ ਨੂੰ ਚੂਰਨ ਦੇ ਕੇ ਰਾਜੀ ਨਹੀਂ। ਈਸਬਗੋਲ ਨਾਨ ਹੈਬਿਟ ਫਾਰਮਿੰਗ ਤੇ ਇਰੀਟੈਂਟ ਸਬਸਟੈਂਸ ਨਹੀਂ ਹੈ, ਠੀਕ ਹੈ? ਇੱਕ ਨੈਚੁਰਲ ਫਾਰਮ ਹੈ ਉਹ ਈਸਬਗੋਲ। ਈਸਬਗੋਲ ਨੂੰ ਛੱਡ ਕੇ ਬਾਕੀ ਕੁਝ ਵੀ ਲੈਣਾ, ਜਿਹੜੀ ਵੀ ਚੀਜ਼ਾਂ ਨੱਬੇ ਪਰਸੈਂਟ ਆਪਾਂ ਚੀਜ਼ਾਂ ਲੈਂਦੇ ਆ, ਉਹਦੇ ਵਿੱਚ ਕੋਈ ਐਸੀ ਚੀਜ਼ਾਂ ਹੁੰਦੀਆਂ ਜਿਹੜੀ ਇਰੀਟੈਂਟ ਹੁੰਦੀ ਹੈ। ਫੋਰ ਐਗਜ਼ਾਮਪਲ ਕੈਸਟਰ ਆਇਲ ਹੈ, ਫੋਰ ਐਗਜ਼ਾਮਪਲ ਸਨਾਈ ਦੀ ਪੱਤੀ ਹੈਗੀ ਹੈ, ਜਾਂ ਪੰਜਾਹ ਐਸੇ ਤਰ੍ਹਾਂ ਦੀ ਜੋ ਜਿਹੜੇ ਨਾ ਸਾਡੇ ਸਾਡੇ ਅੰਤੜੀਆਂ ਨੂੰ ਖੁਰਚਾ ਮਾਰਦੇ। ਉਹ ਖੁਰਚਾ ਮਾਰ ਕੇ ਜਦ ਮੋਸ਼ਨ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਆ ਨਾ, ਉਹਦੇ ਵਿੱਚ ਸਾਡੀ ਅੰਤੜੀਆਂ ਨੂੰ ਨੁਕਸਾਨ ਹੋ ਜਾਂਦਾ ਹੈ। ਅਲਸਰੇਟਿਵ ਕੋਲਾਈਟਿਸ ਹੈ, ਪੰਜਾਹ ਤਰ੍ਹਾਂ ਦੀ ਹੋਰ ਐਨੋਰੈਕਟਲ ਦੀ ਬਿਮਾਰੀਆਂ ਹੈ। ਜ਼ੋਰ ਲਾਉਂਦੇ ਆ ਲੋਕੀ, ਚੂਰਨ ਖਾਣ ਤੋਂ ਬਾਅਦ ਵੀ ਜਾ ਕੇ ਮੋਸ਼ਨ ਕਰਦੇ, ਜ਼ੋਰ ਲਾਉਂਦੇ ਆ। ਦਵਾਈ ਖਾਣ ਨਾਲ ਪ੍ਰੋਬਲਮ ਹੋ ਸਕਦੀ ਹੈ, ਜ਼ੋਰ ਨਾਲ ਨਾਲ ਪ੍ਰੋਬਲਮ ਹੋ ਸਕਦੀ ਹੈ, ਕਬਜ਼ ਨਾਲ ਪ੍ਰੋਬਲਮ ਨਹੀਂ ਹੁੰਦੀ ਸਰ। ਇਹ ਇੱਕਦਮ ਸੌ ਪਰਸੈਂਟ ਸ਼ੋਰਟੀ ਹੈ ਮੇਰੀ। ਕਬਜ਼ ਆਪਣੇ ਆਪ 'ਚ ਕੋਈ ਬਿਮਾਰੀ ਨਹੀਂ ਹੈ, ਜਦ ਤੱਕ ਤੁਸੀਂ ਉਹਨੂੰ ਬਿਮਾਰੀ ਨਾ ਬਣਾਓ।